Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
ਹਾਂ ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਚੋਣ ਪ੍ਰਚਾਰ ਬੰਦ ਹੋਇਆ, ਆਖਰੀ ਗੇੜ ਦੀਆਂ ਵੋਟਾਂ ਪਹਿਲੀ ਜੂਨ ਨੂੰ। ਪ੍ਰਧਾਨ ਮੰਤਰੀ ਨੇ ਹੁਸ਼ਿਆਰਪੁਰ ਦੇ ਵਿੱਚ ਕੀਤੀ ਰੈਲੀ। ਜੰਮੂ ਕਸ਼ਮੀਰ ਦੇ ਵਿੱਚ ਬੱਸ ਖੱਡ ਵਿੱਚ ਡਿੱਗੀ, ਬਾਈ ਲੋਕਾਂ ਦੀ ਮੌਤ। ਡਾਕਟਰ ਮਨਮੋਹਨ ਸਿੰਘ ਨੇ ਪੰਜਾਬ ਵਾਸੀਆਂ ਦੇ ਨਾਂ ਚਿੱਠੀ ਲਿਖੀ। ਅਗਨੀਵੀਰ ਸਕੀਮ ਬੰਦ ਕਰਾਂਗੇ, ਪ੍ਰਤਾਪ ਸਿੰਘ ਬਾਜਵਾ ਨੇ ਕਿਹਾ। ਰਾਘਵ ਚੱਢਾ ਡੇਰਾ ਸੱਚਖੰਡ ਬੱਲਾਂ ਪਹੁੰਚੇ। ਯੋਗੀ ਆਦਿੱਤਿਆਨਾਥ ਨੇ ਲੁਧਿਆਣੇ ਤੇ ਮੋਹਾਲੀ ਵਿੱਚ ਕੀਤਾ ਪ੍ਰਚਾਰ। ਕੇਜਰੀਵਾਲ ਤੇ ਭਗਵੰਤ ਮਾਨ ਨੇ ਕੀਤਾ ਸੰਗਰੂਰ 'ਚ ਰੋਡ ਸ਼ੋਅ। ਪੰਜਾਬ ਦੇ ਵਿੱਚ ਅਠਤਾਲੀ ਘੰਟੇ ਵਾਸਤੇ ਸ਼ਰਾਬ ਦੇ ਠੇਕੇ ਬੰਦ। ਫਰੀਦਕੋਟ ਦੇ ਵਿੱਚ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਦੇ ਬਦਲੇ ਸਮੀਕਰਨ। ਕੰਨਿਆ ਕੁਮਾਰੀ ਦੇ ਵਿੱਚ ਅਠਤਾਲੀ ਘੰਟੇ ਦਾ ਧਿਆਨ ਲਾਉਣਾ ਸ਼ੁਰੂ ਕੀਤਾ ਨਰਿੰਦਰ ਮੋਦੀ ਨੇ। ਤੇ ਆਖਰੀ ਖਬਰ, ਲੁਧਿਆਣਾ ਵਿੱਚ ਜਬਰ ਜਨਾਹ ਦਾ ਦੋਸ਼ ਲਾਉਣ ਵਾਲੀ ਔਰਤ ਨਾਲ ਹੋਈ ਕੁੱਟਮਾਰ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਸੋ ਟਹਿਣਾ ਜੀ, ਸਭ ਤੋਂ ਪਹਿਲਾਂ ਤੇ ਦੱਸੋ ਵੀ ਚੋਣ ਪ੍ਰਚਾਰ ਮੁਕੰਮਲ ਤੌਰ ਤੇ ਬੰਦ ਹੋ ਗਿਆ ਪੰਜਾਬ ਦੇ ਵਿੱਚ, ਲੋਕ ਡੋਰ ਟੂ ਡੋਰ ਜਾ ਰਹੇ ਨੇ?
ਹਾਂ ਬਿਲਕੁਲ ਜੀ ਬਿਲਕੁਲ। ਗੱਲ ਇਹ ਆ ਕਿ ਜਿਸ ਤਰੀਕੇ ਦੇ ਨਾਲ ਇਸ ਵੇਲੇ ਅੱਜ ਪ੍ਰਚਾਰ ਬੰਦ ਹੋਇਆ ਤੇ ਉਸ ਪ੍ਰਚਾਰ ਦੇ ਬੰਦ ਹੋਣ ਤੋਂ ਪਹਿਲਾਂ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਰੌਲਾ ਰੱਪਾ ਰਿਹਾ। ਅੱਜ ਪੂਰੇ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਸਾਹਿਬ ਤੋਂ ਲੈ ਕੇ ਤੇ ਬਾਕੀ ਵੱਖ-ਵੱਖ ਪਾਰਟੀਆਂ ਦੇ ਕੇਂਦਰੀ ਨੇਤਾ ਵੱਖ-ਵੱਖ ਗਲੀਆਂ ਮੁਹੱਲਿਆਂ ਦੇ ਵਿੱਚ ਫਿਰਦੇ ਰਹੇ ਆ, ਉਹਨੇ ਸਾਬਤ ਕਰਤਾ ਜੀ ਕਿ ਲੋੜ ਦੇ ਵੇਲੇ ਵੱਖ-ਵੱਖ ਨੇਤਾ ਜਿਹੜੇ ਵੱਡੇ ਵੱਡੇ ਰਾਸ਼ਟਰੀ ਪੱਧਰ ਦੇ ਨੇਤਾ ਉਹ ਕਿਵੇਂ ਬੌੜਦੇ ਪੰਜਾਬ ਦੇ ਵਿੱਚ। ਅੱਜ ਪ੍ਰਧਾਨ ਮੰਤਰੀ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਵੀ ਭਾਈ ਅਸੀਂ ਕਮਾਲ ਕਰ ਦਿਆਂਗੇ, ਤੇ ਅੱਜ ਬਾਕੀ ਪਾਰਟੀਆਂ ਦੇ ਆਗੂਆਂ ਨੇ ਵੀ ਇਹ ਗੱਲ ਕਹੀ ਹੈ। ਤਿੰਨ ਸੌ ਤੇ ਅਠਾਈ ਉਮੀਦਵਾਰ ਥਿੰਦ ਸਾਹਿਬ ਇਸ ਵੇਲੇ ਮੈਦਾਨ ਦੇ ਵਿੱਚ ਹੈ, ਜਿਨ੍ਹਾਂ ਦੀ ਕਿਸਮਤ ਦਾ ਫੈਸਲਾ ਜਿਹੜਾ ਉਹ ਇੱਕ ਤਰੀਕ ਨੂੰ ਲੋਕਾਂ ਨੇ ਕਰਨਾ ਕਤਾਰਾਂ ਦੇ ਵਿੱਚ ਖੜ ਕੇ।
ਹੂੰ ਹੂੰ
ਇਹਨਾਂ ਤਿੰਨ ਸੌ ਅਠਾਈਆਂ ਦੇ ਵਿੱਚੋਂ ਤੇਰਾਂ ਕਿਹੜੇ ਚੁਣੇ ਜਾਣਗੇ, ਇਹ ਲੋਕਾਂ ਦੀ ਮਨ ਮਿਹਰ ਪੈਣ ਦੀ ਗੱਲ ਹੈ, ਕਿਹਨੂੰ ਚੁਣਨਾ ਚਾਹੁੰਦੇ ਆ। ਚਾਰ ਤਰੀਕ ਨੂੰ ਪੰਜਾਬ ਦੇ ਵਿੱਚ ਨਤੀਜੇ ਆਉਣੇ ਆ। ਇਸ ਵੇਲੇ ਜਦੋਂ ਅਸੀਂ ਖਬਰਾਂ ਦੀ ਸਾਂਝ ਪਾ ਰਹੇ ਹਾਂ, ਭਾਰਤੀ ਸਮੇਂ ਦੇ ਮੁਤਾਬਕ ਰਾਤ ਦੇ ਨੌ ਵੱਜ ਕੇ ਛਿਆਲੀ ਮਿੰਟ ਹੋਏ ਆ ਤੇ ਡੋਰ ਟੂ ਡੋਰ ਜਾ ਕੇ ਬੂਹੇ ਬਾਰੀਆਂ ਖੜਕਾ ਕੇ ਤੇ ਉਮੀਦਵਾਰਾਂ ਦੇ ਸਮਰਥਕ ਪ੍ਰਚਾਰ ਕਰ ਰਹੇ ਤੇ ਨੁੱਕੜ ਮੀਟਿੰਗਾਂ ਦਾ ਦੌਰ ਜਾਰੀ ਆ। ਵਾਜੇ ਵਾਜੇ ਪੀਪਣੀਆਂ, ਜੋ ਮਾਈਕ, ਜੋ ਸਾਊਂਡ, ਰੌਲਾ ਰੱਪਾ, ਖੌਰੂ ਖੱਪਾ ਸਾਰਾ ਕੁਝ ਬੰਦ ਆ। ਰੋਡ ਸ਼ੋਅ ਬੰਦ ਆ, ਰੈਲੀਆਂ ਬੰਦ ਆ, ਇਕੱਠ ਬੰਦ ਆ। ਹੁਣ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਅੱਜ ਰਾਤ ਦੇ ਵੇਲੇ ਦਾ ਪ੍ਰਚਾਰ, ਕੱਲ ਨੂੰ ਦਿਨ ਦਾ ਪ੍ਰਚਾਰ, ਕੱਲ ਰਾਤ ਦਾ ਪ੍ਰਚਾਰ ਹੋਊਗਾ ਤੇ ਪਰਸੋਂ ਸਵੇਰੇ ਅੱਠ ਵਜੇ ਵੋਟਾਂ ਪੈਣ ਦਾ ਕੰਮ ਸ਼ੁਰੂ ਹੋ ਜਾਣਾ ਜੀ।
ਅੱਛਾ, ਡਾਕਟਰ ਮਨਮੋਹਨ ਸਿੰਘ ਨੇ ਪੰਜਾਬੀਆਂ ਦੇ ਨਾਂ ਇੱਕ ਖਤ ਲਿਖਿਆ, ਉਹ ਚਿੱਠੀ 'ਚ ਲਿਖਿਆ ਕੀ ਆ?
ਉਹਨਾਂ ਨੇ ਬੜੀ ਅੱਜ ਮਹੱਤਵਪੂਰਨ ਚਿੱਠੀ ਲਿਖੀ ਜੀ ਪੰਜਾਬੀਆਂ ਦੇ ਨਾਂ ਦੇ ਉੱਤੇ। ਇਹਦੇ ਵਿੱਚ ਸ਼ੇਅਰ ਵੀ ਆ, ਨਿਹੋਰੇ ਵੀ ਆ, ਉਲਾਂਭੇ ਵੀ ਆ, ਸ਼ਿਕਾਇਤਾਂ ਵੀ ਆ, ਸਭ ਕੁਝ ਹੀ ਆ। ਸਾਬਕਾ ਪ੍ਰਧਾਨ ਮੰਤਰੀ ਸਾਹਿਬ ਨੇ, ਡਾਕਟਰ ਮਨਮੋਹਨ ਸਿੰਘ ਨੇ ਤਿੰਨ ਸਫ਼ਿਆਂ ਦੀ ਚਿੱਠੀ ਲਿਖੀ ਹੈ ਪੰਜਾਬ ਵਾਸੀਆਂ ਦੇ ਨਾਂ। ਇਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਐਤਕੀ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਮਰਿਆਦਾ ਤੋਂ ਸੱਖਣੀਆਂ ਗੱਲਾਂ ਕਰਕੇ ਜਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਅਹੁਦੇ ਦੇ ਸਨਮਾਨ ਨੂੰ ਸੱਟ ਮਾਰੀ ਆ, ਉਹ ਕਹਿੰਦੇ ਵੀ ਇਹ ਵੀ ਹੈਰਾਨੀਜਨਕ ਗੱਲ ਹੈਗੀ ਆ। ਦੂਜੀ ਗੱਲ ਉਹਨਾਂ ਨੇ ਕਹੀ ਜੀ ਕਿ ਨਫ਼ਰਤ ਦੇ ਭਾਸ਼ਣ ਦੇਣ ਦੇ ਵਿੱਚ ਇਹਨਾਂ ਨੇ ਕਸਰ ਕੋਈ ਨਹੀਂ ਬਾਕੀ ਛੱਡੀ, ਤੇ ਪੰਜਾਬ ਦੇ ਲੋਕਾਂ ਦੇ ਇਹਨਾਂ ਨੇ ਕਿਸਾਨੀ ਦਾ ਮਸਲਾ ਕਿਵੇਂ ਜਿਹੜਾ ਬੇਵਜ੍ਹਾ ਵਿੱਚ ਅੜਿੱਕਾ ਡਾਹ ਕੇ ਤੇ ਹੱਲ ਕਰਨ ਤੋਂ ਗੁਰੇਜ਼ ਕੀਤਾ, ਜਿਸ ਤਰੀਕੇ ਨਾਲ ਨਫ਼ਰਤ ਦੀਆਂ ਗੱਲਾਂ ਕੀਤੀਆਂ, ਜਿਵੇਂ ਪੰਜਾਬ ਦੇ ਹਿੱਤ ਦਰਕਿਨਾਰ ਕੀਤੇ ਆ, ਤੇ ਉਹਨਾਂ ਨੇ ਇਹ ਸੁਨੇਹਾ ਦਿੱਤਾ ਪੰਜਾਬੀਆਂ ਨੂੰ ਵੀ ਭਾਈ ਵੋਟ ਪਾਉਣ ਤੋਂ ਪਹਿਲਾਂ ਸੋਚਿਓ। ਸੋ ਇਹ ਮੇਰਾ ਖਿਆਲ ਆ ਵੀ ਪਹਿਲੀ ਸਰਗਰਮੀ ਵਾਲੀ ਗੱਲ ਸੀਗੀ ਐਤਕੀ ਅੱਜ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਦੀ ਚਿੱਠੀ ਦੇ ਰੂਪ ਦੇ ਵਿੱਚ, ਕਿਉਂਕਿ ਉਮਰ ਦਰਾਜ ਹੋਣ ਕਰਕੇ ਉਹ ਆਪ ਤਾਂ ਇਸ ਵੇਲੇ ਕਿਤੇ ਨਹੀਂ ਸੰਬੋਧਨ ਕਰ ਸਕਦੇ। ਉਹਨਾਂ ਨੇ ਜਿਹੜੀ ਵੋਟ ਪਾਉਣੀ ਸੀਗੀ ਉਹ ਵੀ ਐਤਕੀ ਘਰ ਦੇ ਵਿੱਚੋਂ ਹੀ ਵੋਟ ਪਾਈ ਹੈ। ਪਰ ਗੱਲ ਇਹ ਜੀ ਕਿ ਅੱਜ ਉਹਨਾਂ ਨੇ ਪੰਜਾਬੀਆਂ ਦੇ ਨਾਂ ਦੇ ਉੱਤੇ ਖੁੱਲੀ ਚਿੱਠੀ ਜ਼ਰੂਰ ਲਿਖੀ ਹੈ ਜੀ।
ਤੇ ਪ੍ਰਧਾਨ ਮੰਤਰੀ ਦਾ ਕਿਵੇਂ ਰਿਹਾ ਭਾਸ਼ਣ ਹੁਸ਼ਿਆਰਪੁਰ ਦੇ ਵਿੱਚ?
ਹਾਂ ਬਿਲਕੁਲ ਜੀ, ਭਾਰਤ ਦੇ ਪ੍ਰਧਾਨ ਮੰਤਰੀ ਦਾ ਜਿਹੜਾ ਭਾਸ਼ਣ ਆ ਉਹ ਅੱਜ ਬੜਾ ਮਹੱਤਵਪੂਰਨ ਸੀਗਾ, ਕਿਉਂਕਿ ਉਹਨਾਂ ਦੀ ਇਹ ਆਖਰੀ ਰੈਲੀ ਸੀ। ਆਖਰੀ ਰੈਲੀ ਕਰਕੇ ਉਹ ਤੇ ਅੱਜ ਸਿੱਧੇ ਕੰਨਿਆ ਕੁਮਾਰੀ ਪਹੁੰਚ ਗਏ ਆ। ਉੱਥੇ ਉਹਨਾਂ ਨੇ ਇਸ ਵੇਲੇ ਧਿਆਨ ਸ਼ੁਰੂ ਕਰਤਾ, ਆਪਦਾ ਧਿਆਨ ਲਾਈ ਬੈਠੇ ਆ ਇਸ ਵੇਲੇ ਜਦੋਂ ਆਪਾਂ ਗੱਲਬਾਤ ਕਰ ਰਹੇ ਆ। ਦੂਜੀ ਗੱਲ ਇਹ ਜੀ ਕਿ ਅੱਜ ਹੁਸ਼ਿਆਰਪੁਰ ਦੇ ਵਿੱਚ ਰੈਲੀ ਮੌਕੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਭਾਈ ਇਹ ਜਿਹੜੇ ਇੰਡੀਆ ਗੱਠਜੋੜ ਵਾਲੇ ਆ, ਇਹ ਕਾਂਗਰਸ ਵਾਲੇ ਆ, ਇਹ ਆਪ ਵਾਲੇ ਆ, ਇਹ ਭ੍ਰਿਸ਼ਟਾਚਾਰ ਦੀਆਂ ਮੰਮੀਆਂ ਅਸਲ ਦੇ ਵਿੱਚ। ਉਹ ਕਹਿੰਦੇ ਵੀ ਜਿਹੜੀ ਆਪਾਂ ਕੱਟੜ ਭ੍ਰਿਸ਼ਟਾਚਾਰੀ ਪਾਰਟੀ ਆ ਜਿਹੜੀ ਆਮ ਆਦਮੀ ਪਾਰਟੀ ਤੇ ਜਿਹੜੇ ਕਾਂਗਰਸੀ ਆ, ਇਹ ਤਾਂ ਕਿਸੇ ਵੀ ਗੱਲ ਦੇ ਉੱਤੇ ਇੱਕ ਰੌਲਾ ਖੜਾ ਕਰਦੇ ਆ। ਇਹਨਾਂ ਨੂੰ ਤਾਂ ਦੇਸ਼ ਦੇ ਫੌਜੀ ਜਵਾਨਾਂ ਦੇ ਉੱਤੇ ਵੀ ਸ਼ੱਕ ਹੈ। ਕਦੇ ਇਹ ਸਰਜੀਕਲ ਸਟ੍ਰਾਈਕ ਦੇ ਉੱਤੇ ਸ਼ੱਕ ਪੈਦਾ ਕਰਦੇ ਆ, ਕਦੇ ਕਿਸੇ ਹੋਰ ਗੱਲ ਦੇ ਉੱਤੇ ਕਰਦੇ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਐਤਕੀ ਸਰਕਾਰ ਫੇਰ ਸਾਡੀ ਬਣੂਗੀ ਤੇ ਬਸ ਸਾਡੀ ਹੀ ਬਣੂਗੀ।
ਹੂੰ ਹੂੰ ਬਾਕੀ ਜਿਹੜੀ ਬੱਸ ਖੱਡ 'ਚ ਡਿੱਗੀ ਆ, ਇਹ ਕਿੱਥੋਂ ਜਾ ਰਹੀ ਸੀ ਬੱਸ?
ਇਹ ਬੜੀ ਦੁਖਦਾਈ ਖਬਰ ਹੈ ਜੀ, ਇਹ ਜੰਮੂ ਕਸ਼ਮੀਰ ਦੇ ਅਖਨੂਰ ਖੇਤਰ ਦੇ ਵੱਲ ਘਟਨਾ ਵਾਪਰੀ ਹੈ। ਇੱਥੇ ਇੱਕ ਬੱਸ ਆ ਜਿਹੜੀ ਉਹ ਖੱਡ ਦੇ ਵਿੱਚ ਡਿੱਗ ਪਈ ਆ। ਦੁੱਖ ਹੈ ਜੀ ਇਸ ਵੇਲੇ ਵੀ ਭਾਈ ਪਤਾ ਲੱਗਾ ਜੀ ਕਿ ਇਸ ਬੱਸ ਦੇ ਵਿੱਚ ਤੇ ਵੱਡੀ ਗਿਣਤੀ ਦੇ ਵਿੱਚ ਸਵਾਰੀਆਂ ਸੀਗੀਆਂ, ਤਕਰੀਬਨ ਨੱਬੇ ਤੀਰਥ ਯਾਤਰੀ ਇਹਦੇ ਵਿੱਚ ਸਵਾਰ ਸੀਗੇ। ਬਾਈ ਮੌਤਾਂ ਇਹਦੇ ਵਿੱਚ ਹੋ ਗਈਆਂ, ਉਨੱਤਰ ਦੇ ਕਰੀਬ ਲੋਕ ਜ਼ਖਮੀ ਹੋ ਗਏ ਆ। ਯੂਪੀ ਤੇ ਰਾਜਸਥਾਨ ਦੇ ਨੱਬੇ ਦੇ ਕਰੀਬ ਤੀਰਥ ਯਾਤਰੀ ਸਵਾਰ ਸੀ, ਹਾਥਰਸ ਤੋਂ ਸ਼ਿਵਖੇੜੀ ਦੇ ਵੱਲੇ ਜਾ ਰਹੇ ਸੀਗੇ ਤੇ ਜੰਮੂ ਕਸ਼ਮੀਰ ਦੇ ਵਿੱਚ ਡੇਢ ਸੌ ਫੁੱਟ ਡੂੰਘੀ ਖੱਡ ਦੇ ਵਿੱਚ ਬੱਸ ਡਿੱਗੀ ਆ। ਤੇ ਕੇਂਦਰ ਦੀ ਸਰਕਾਰ ਨੇ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਨੂੰ ਦੋ ਦੋ ਲੱਖ ਰੁਪਈਆ ਤੇ ਜ਼ਖਮੀਆਂ ਦੇ ਇਲਾਜ ਵਾਸਤੇ ਪੰਜਾਹ ਪੰਜਾਹ ਹਜ਼ਾਰ ਰੁਪਈਆ ਦੇਣ ਦਾ ਐਲਾਨ ਕੀਤਾ ਜੀ।
ਆ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਜਿਹੜੀ ਗੱਲ ਕੀਤੀ ਆ, ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਸੀ ਕਿ ਅਗਨੀਵੀਰ ਪ੍ਰੋਗਰਾਮ ਬੰਦ ਕੀਤਾ ਜਾਏ।
ਹਾਂ ਬਿਲਕੁਲ ਜੀ, ਗੱਲ ਤਾਂ ਇਹ ਜੀ ਕਿ ਇਸ ਵੇਲੇ ਜਿਸ ਤਰੀਕੇ ਦੀਆਂ ਗੱਲਾਂ ਚੱਲਦੀਆਂ ਨਾ, ਉਹ ਇਹੀ ਆ ਕਿ ਜਿਹੜੇ ਪ੍ਰਤਾਪ ਸਿੰਘ ਬਾਜਵਾ ਹੋਣ ਜਾਂ ਹੋਰ ਵੱਖ-ਵੱਖ ਪਾਰਟੀਆਂ ਦੇ ਆਗੂ ਹੋਣ, ਉਹ ਇੱਕੋ ਗੱਲ ਕਹਿੰਦੇ ਜੀ ਕਿ ਅਗਨੀਵੀਰ ਯੋਜਨਾ ਜਿਹੜੀ ਇਹਨੇ ਦੇਸ਼ ਦੇ ਜਵਾਨਾਂ ਦੇ ਸਨਮਾਨ ਦੇ ਵਿੱਚ ਸੱਟ ਮਾਰੀ ਆ। ਤੇ ਇਹ ਗੱਲ ਸੱਚੀ ਵੀ ਆ, ਕਿਉਂਕਿ ਦੇਖੋ ਇਸ ਵੇਲੇ ਦੇਸ਼ ਦੇ ਵਿੱਚ ਥਿੰਦ ਸਾਹਿਬ ਸ਼ਹੀਦ ਵੀ ਦੋ ਤਰ੍ਹਾਂ ਦੇ ਬਣ ਗਏ ਆ।
ਹੂੰ ਹੂੰ
ਗੱਲ ਉਸੇ ਬਾਰਡਰ ਦੀ ਰਾਖੀ ਕਰਨੀ ਆ। ਜੇ ਮੰਨ ਲਓ ਅਗਨੀਵੀਰ ਸ਼ਹੀਦ ਹੋ ਜਾਂਦਾ ਤਾਂ ਉਹਨੂੰ ਇੱਕ ਪੈਸੇ ਦਾ ਕੋਈ ਲਾਭ ਨਹੀਂ ਮਿਲਦਾਗਾ ਕੇਂਦਰ ਦੇ ਵੱਲੋਂ, ਨਾ ਕੋਈ ਪੈਨਸ਼ਨ ਮਿਲਦੀ ਰਿਟਾਇਰਮੈਂਟ ਤੋਂ ਬਾਅਦ, ਨਾ ਕੰਟੀਨ ਦਾ ਕੋਈ ਸੌਦਾ ਪੱਤਾ ਮਿਲਦਾ, ਕੋਈ ਸਹੂਲਤ ਮਿਲਦੀ ਆ। ਸੋ ਐਤਕੀ ਰਾਹੁਲ ਗਾਂਧੀ ਨੇ ਵੀ ਵੱਖ-ਵੱਖ ਥਾਵਾਂ ਤੇ ਪ੍ਰਚਾਰ ਕਰਦਿਆਂ ਇਹ ਗੱਲ ਕਹੀ ਆ ਵੀ ਜਦੋਂ ਸਾਡੀ ਸਰਕਾਰ ਆ ਗਈ, ਸਭ ਤੋਂ ਪਹਿਲਾਂ ਅਸੀਂ ਅਗਨੀਵੀਰ ਯੋਜਨਾ ਵਾਲੇ ਵਰਕੇ ਪਾੜ ਕੇ ਕੂੜਾਦਾਨ 'ਚ ਸੁੱਟਣੇ ਆ। ਤੇ ਅੱਜ ਪ੍ਰਤਾਪ ਸਿੰਘ ਬਾਜਵਾ ਨੇ ਵੀ ਜਲੰਧਰ ਦੇ ਵਿੱਚ ਸਾਬਕਾ ਫੌਜੀ ਅਧਿਕਾਰੀਆਂ ਦੇ ਨਾਲ ਪ੍ਰੈਸ ਕਾਨਫਰੰਸ ਕੀਤੀ ਹੈ। ਉਹ ਕਹਿੰਦੇ ਵੀ ਇੰਡੀਆ ਗੱਠਜੋੜ ਦੀ ਸਰਕਾਰ ਬਣੇ ਸਹੀ ਤੇ ਅਸੀਂ ਇਹ ਅਗਨੀਵੀਰ ਯੋਜਨਾ ਤੁਰੰਤ ਬੰਦ ਕਰ ਦੇਣੀ ਆ।
ਰਾਘਵ ਚੱਢਾ ਹੁਣ ਗਏ ਸੀ ਬੱਲੀ।
ਹਾਂ ਬਿਲਕੁਲ ਜੀ, ਰਾਘਵ ਚੱਢਾ ਹੋਰੀ ਅੱਜ ਸੱਚਖੰਡ ਡੇਰਾ ਬੱਲਾਂ ਦੇ ਵਿੱਚ ਗਏ ਆ। ਉੱਥੇ ਜਾ ਕੇ ਇਹਨਾਂ ਨੇ ਅੱਜ ਮੱਥਾ ਟੇਕਿਆ, ਨਤਮਸਤਕ ਹੋਏ ਆ। ਤੇ ਆਪਾਂ ਜਾਣਦੇ ਕਿ ਡੇਰਾ ਬੱਲਾਂ ਜਿਹੜਾ ਉਹ ਦੁਆਬਾ ਖੇਤਰ ਦੀ ਰਾਜਨੀਤੀ ਨੂੰ ਖਾਸਾ ਪ੍ਰਭਾਵਿਤ ਕਰਦਾ, ਕਿਉਂਕਿ ਉਹਦੇ ਜਿਹੜੇ ਪੈਰੋਕਾਰ ਨੇ ਬੜੇ ਵੱਡੀ ਗਿਣਤੀ ਦੇ ਵਿੱਚ ਦੁਆਬਾ ਖੇਤਰ 'ਚ, ਖਾਸ ਕਰਕੇ ਜਲੰਧਰ ਏਰੀਆ ਦੇ ਵਿੱਚ ਹੈਗੇ ਆ।
ਹੂੰ ਹੂੰ
ਤੇ ਇਸ ਡੇਰੇ ਦੇ ਨਾਲ ਚਰਨਜੀਤ ਸਿੰਘ ਚੰਨੀ ਹੋਰਾਂ ਦੀ ਨੇੜਤਾ ਸਾਂਝ ਵੀ ਕਾਫੀ ਹੈਗੀ ਆ। ਤੁਹਾਨੂੰ ਯਾਦ ਹੋਣਾ, ਸਾਡੇ red fm ਦੇ ਪਰਿਵਾਰਕ ਮੈਂਬਰਾਂ ਨੂੰ ਚੇਤੇ ਹੋਣਾ ਵੀ ਜਦੋਂ ਚਰਨਜੀਤ ਸਿੰਘ ਚੰਨੀ ਤਿੰਨ ਕੁ ਮਹੀਨੇ ਵਾਸਤੇ ਮੁੱਖ ਮੰਤਰੀ ਬਣੇ ਸੀ, ਉਹਨਾਂ ਨੇ ਪੱਚੀ ਕਰੋੜ ਰੁਪਏ ਦਾ ਚੈੱਕ ਦਿੱਤਾ ਸੀਗਾ ਡੇਰਾ ਬੱਲਾਂ ਨੂੰ।
ਹੂੰ
ਚਲੋ ਚਲੇ ਗਏ, ਸਰਕਾਰ ਨਵੀਂ ਆ ਗਈ। ਉਹ ਜਦੋਂ ਉਹਨਾਂ ਨੇ ਪੱਚੀ ਕਰੋੜ ਰੁਪਏ ਦਾ ਨਵੀਂ ਸਰਕਾਰ ਨੇ ਚੈੱਕ ਦਿੱਤਾ, ਰੌਲਾ ਪੈ ਗਿਆ ਵੀ ਤਾਂ ਪੁਰਾਣੀ ਸਰਕਾਰ ਹੀ ਐਲਾਨ ਕਰ ਗਈ ਸੀ, ਤੁਸੀਂ ਕੀ ਦਿੱਤਾ। ਸੋ ਇਹ ਡਰਾਮਾ ਜਦੋਂ ਹੋਇਆ ਸੀਗਾ, ਪਰ ਕੁੱਲ ਮਿਲਾ ਕੇ ਜੀ ਕਿ ਅੱਜ ਰਾਘਵ ਚੱਢਾ ਗਏ ਡੇਰਾ ਬੱਲਾਂ ਦੇ ਵਿੱਚ, ਕੁਛ ਦਿਨ ਪਹਿਲਾਂ ਚੰਨੀ ਹੋਰੀ ਵੀ ਗਏ ਸੀ, ਰਿੰਕੂ ਹੋਰੀ ਵੀ ਗਏ ਸੀ, ਟੀਨੂ ਹੋਰੀ ਵੀ ਗਏ ਸੀ, ਬਲਵਿੰਦਰ ਕੁਮਾਰ ਵੀ ਗਏ ਸੀ, ਬਾਕੀ ਵੀ ਵੱਖ-ਵੱਖ ਗਏ।
ਬਾਕੀ ਜਿਹੜਾ ਯੋਗੀ ਅਦਿੱਤਿਆਨਾਥ ਨੂੰ ਪੰਜਾਬ 'ਚ ਲੈ ਕੇ ਆਉਣ ਦਾ ਕੀ ਟੀਚਾ ਸੀ?
ਯੋਗੀ ਅਦਿੱਤਿਆਨਾਥ ਦੇ ਵੱਲੋਂ ਪ੍ਰਚਾਰ ਕੀਤਾ ਗਿਆ ਜੀ, ਉਹ ਪਹਿਲਾਂ ਵੀ ਪ੍ਰਚਾਰ ਕਰਕੇ ਗਏ ਆ ਤੇ ਅੱਜ ਉਹਨਾਂ ਨੇ ਲੁਧਿਆਣਾ ਤੇ ਮੋਹਾਲੀ ਦੇ ਵਿੱਚ ਦੋਵੇਂ ਥਾਵਾਂ ਦੇ ਉੱਤੇ ਥਿੰਦ ਸਾਹਿਬ ਪ੍ਰਚਾਰ ਕੀਤਾ। ਦੋਵੇਂ ਥਾਵਾਂ ਦੇ ਉੱਤੇ ਉਹਨਾਂ ਨੇ ਬੜਾ ਧੜੱਲੇ ਨਾਲ ਬੜਾ ਜੋਸ਼ੀਲਾ ਭਾਸ਼ਣ ਦਿੱਤਾ। ਉਹ ਕਹਿੰਦੇ ਵੀ ਮੈਨੂੰ ਅਠਤਾਲੀ ਘੰਟੇ ਵਾਸਤੇ ਪੰਜਾਬ ਦੀ ਵਾਗਡੋਰ ਸੌਂਪੋ, ਮੈਂ ਗੈਂਗਸਟਰ ਪੁੱਠੇ ਟੰਗ ਦੇਣੇ ਆ। ਉਹ ਕਹਿੰਦੇ ਮੌਕਾ ਤਾਂ ਮੈਨੂੰ ਇੱਕ ਵਾਰੀ ਦਿਓ ਨਾ, ਸਾਨੂੰ ਇੱਕ ਵਾਰੀ ਇੱਥੋਂ ਦਾ ਮੌਕਾ ਦਿਓ ਤੇ ਗੈਂਗਸਟਰਾਂ ਦੀ ਨੇਰੀ ਕਿਵੇਂ ਲਿਆਉਣੇ ਫਿਰ ਤੁਸੀਂ ਇਹ ਦੇਖਿਓ। ਉਹ ਕਹਿੰਦੇ ਵੀ ਮੈਂ ਯੂਪੀ ਦੇ ਵਿੱਚ ਨਹੀਂ ਛੱਡੇ, ਇੱਥੇ ਕਿਹੜੇ ਮੈਂ ਛੱਡਣੇ ਆ। ਉਹਨਾਂ ਨੇ ਇਹ ਗੱਲ ਕਹੀ ਆ। ਨਾਲ ਹੀ ਉਹਨਾਂ ਨੇ ਗੱਲ ਕਹੀ ਆ ਵੀ ਐਤਕੀ ਫੇਰ ਮੋਦੀ ਸਰਕਾਰ ਬਣੂਗੀ ਤੇ ਬਣੂਗੀ ਤੇ ਬਣੂਗੀ, ਬਸ ਗੱਲ ਖਤਮ ਹੋ ਗਈ। ਉਹਨਾਂ ਨੇ ਰਵਨੀਤ ਬਿੱਟੂ ਦੇ ਹੱਕ ਦੇ ਵਿੱਚ ਵੀ ਪ੍ਰਚਾਰ ਕੀਤਾ। ਸੋ ਦੇਖਦੇ ਭਾਈ ਕੀ ਬਣਦਾ, ਪਰ ਗੱਲ ਇਹ ਆ ਵੀ ਅੱਜ ਕਿਉਂਕਿ ਪ੍ਰਚਾਰ ਦਾ ਆਖਰੀ ਦਿਨ ਸੀ ਤੇ ਕਸਰ ਕਿਸੇ ਨੇ ਛੱਡੀ ਨਹੀਂ ਪ੍ਰਚਾਰ ਦੇ ਵਿੱਚ।
ਤੇ ਚੀਫ ਮਿਨਿਸਟਰ ਪੰਜਾਬ ਉਹ ਕਿੱਥੇ ਗਏ ਸਨ?
ਅੱਜ ਉਹ ਵੀ ਕਈ ਥਾਵਾਂ ਤੇ ਗਏ ਜੀ। ਅੱਜ ਕੇਜਰੀਵਾਲ ਤੇ ਭਗਵੰਤ ਮਾਨ ਦੋਵਾਂ ਦੇ ਵੱਲੋਂ ਵੱਖ-ਵੱਖ ਥਾਵਾਂ ਦੇ ਉੱਤੇ ਆਪਣੀ ਪਾਰਟੀ ਦੇ ਉਮੀਦਵਾਰਾਂ ਦੇ ਹੱਕ 'ਚ ਪ੍ਰਚਾਰ ਕੀਤਾ ਗਿਆ ਤੇ ਮੀਤ ਹੇਰ ਦੇ ਹੱਕ ਦੇ ਵਿੱਚ ਸੰਗਰੂਰ ਦੇ ਵਿੱਚ ਇਹਨਾਂ ਨੇ ਪ੍ਰਚਾਰ ਕੀਤਾ। ਕਿਉਂਕਿ ਮੈਂ ਕਦੇ ਕਦੇ ਸੋਚਦਾ ਹੁੰਦਾ ਵੀ ਸੰਗਰੂਰ ਤਾਂ ਆਮ ਆਦਮੀ ਪਾਰਟੀ ਦੀ ਰਾਜਧਾਨੀ ਹੈ, ਕਿਉਂਕਿ ਭਗਵੰਤ ਮਾਨ ਦੋ ਵਾਰ ਇੱਥੋਂ ਹੀ ਮੈਂਬਰ ਪਾਰਲੀਮੈਂਟ ਬਣੇ ਆ ਤੇ ਉਹ ਚਾਹੁੰਦੇ ਨਹੀਂ ਕਿ ਇਹ ਸੀਟ ਸਾਡੇ ਹੱਥ ਦੇ ਵਿੱਚੋਂ ਜਾਵੇ, ਤਾਂ ਮੀਤ ਹੇਰ ਦੇ ਹੱਕ ਦੇ ਵਿੱਚ ਉਹਨਾਂ ਦੇ ਵੱਲੋਂ ਭਰਵਾਂ ਪ੍ਰਚਾਰ ਕੀਤਾ ਗਿਆ, ਰੋਡ ਸ਼ੋਅ ਕੱਢਿਆ ਗਿਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇੰਡੀਆ ਗੱਠਜੋੜ ਦੀ ਸਰਕਾਰ ਬਣੂਗੀ ਤੇ ਉਹਦੇ ਵਿੱਚ ਆਮ ਆਦਮੀ ਪਾਰਟੀ ਦੀ ਮਹੱਤਵਪੂਰਨ ਭੂਮਿਕਾ ਹੋਊਗੀ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਮੀਤ ਹੇਰ ਦੇ ਹੱਕ ਦੇ ਵਿੱਚ ਵੱਧ ਤੋਂ ਵੱਧ ਵੋਟਾਂ ਪਾਓ ਜੀ।
ਤੇ ਸ਼ਰਾਬ ਦੇ ਠੇਕੇ ਬੰਦ ਨੇ ਸਾਰੇ?
ਹਾਂ, ਉਦਾਂ ਤਾਂ ਬੰਦ ਆ ਜੀ, ਪਰ ਜਿਹਨੇ ਪੀਣੀ ਆ ਮੇਰਾ ਖਿਆਲ ਉਹਨੂੰ ਉਹ ਘਾਟ ਵੀ ਨਹੀਂ ਆਉਣੀਗੀ, ਕਿਉਂਕਿ ਜਿਨ੍ਹਾਂ ਜਿਨ੍ਹਾਂ ਨੇ ਵਰਤਾਉਣੀ ਆ, ਜਿਨ੍ਹਾਂ ਜਿਨ੍ਹਾਂ ਨੇ ਪੀਣੀ ਜਾਂ ਪਿਆਉਣੀ ਆ, ਉਹਨਾਂ ਨੂੰ ਪਤਾ ਸੀ ਵੀ ਅਠਤਾਲੀ ਘੰਟੇ ਵਾਸਤੇ ਠੇਕੇ ਬੰਦ ਰਹਿਣੇ ਆ ਤੇ ਆਪਦਾ ਭਾਈ ਅਗਾਊਂ ਪ੍ਰਬੰਧ ਕਰਕੇ ਰੱਖ ਲਓ। ਪਰ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ ਇਸ ਵੇਲੇ ਅਠਤਾਲੀ ਘੰਟੇ ਵਾਸਤੇ ਪੰਜਾਬ ਦੇ ਸਾਰੇ ਦਾਰੂ ਦੇ ਠੇਕੇ ਬੰਦ ਆ। ਪਰ ਹਾਂ, ਇਹ ਗੱਲ ਜ਼ਰੂਰ ਆ ਵੀ ਇਹ ਹਰ ਵਾਰੀ ਚੋਣਾਂ ਦੇ ਮੌਕੇ ਬੰਦ ਹੁੰਦੇ ਆ, ਪਰ ਜਿਹੜਾ ਠੇਕਾ ਹੁੰਦਾ ਨਾ, ਉਹਦੇ ਸ਼ਟਰ ਦੇ ਵਿੱਚ ਇੱਕ ਮੋਰਾ ਜਿਹਾ ਕੱਢਿਆ ਹੁੰਦਾ ਜਿਹਦੇ ਵਿੱਚ ਬਾਂਹ ਪੈ ਜਾਂਦੀ ਆ। ਠੇਕੇ ਦੇ ਵਿੱਚ ਇੱਕ ਬੰਦਾ ਬੈਠਾ ਹੁੰਦਾ, ਤੁਸੀਂ ਉਹਨੂੰ ਪੈਸੇ ਫੜਾ ਦਿੰਦੇ ਹੋ, ਉਹ ਅੰਦਰੋਂ ਬੋਤਲ ਫੜਾ ਦਿੰਦਾ। ਐਦਾਂ ਦਾ ਤਾਂ ਇੱਥੇ ਹੁਣ ਵੀ ਚੱਲ ਰਿਹਾ, ਪਰ ਗੱਲ ਇਹ ਵੀ ਉਹਦਾ ਨਿਯਮਾਂ ਦੇ ਮੁਤਾਬਕ ਅਠਤਾਲੀ ਘੰਟੇ ਵਾਸਤੇ ਪੰਜਾਬ ਦੇ ਵਿੱਚ ਸ਼ਰਾਬ ਦੇ ਠੇਕੇ ਬੰਦ ਆ ਜੀ।
ਫਰੀਦਕੋਟ ਦਾ ਵੀ ਜਿਹੜਾ ਇਹ ਚੋਣ ਪ੍ਰਚਾਰ ਤੇ ਚੋਣ ਜੰਗ ਹੈ, ਬਹੁਤ ਤੇਜ਼ਾ ਤੇਜ਼ੀ ਨਾਲ ਚੱਲ ਰਿਹਾ। ਆਜ਼ਾਦ ਉਮੀਦਵਾਰ ਨੇ ਕੀ ਪੈਂਤੜਾ ਬਦਲਿਆ?
ਦੇਖੋ ਜੀ, ਗੱਲ ਇਹ ਹੈ ਕਿ ਪਹਿਲਾਂ ਲੱਗਦਾ ਨਹੀਂ ਸੀ ਕਿ ਫਰੀਦਕੋਟ ਦੇ ਵਿੱਚ ਇੱਕਦਮ ਹਵਾ ਬਦਲੂਗੀ।
ਹੂੰ
ਹੁਣ ਦੇਖੋ, ਮੈਂ ਕੋਈ ਉਲਾਰਵਾਦ ਦੀ ਗੱਲ ਨਹੀਂ ਕਰਦਾ ਥਿੰਦ ਸਾਹਿਬ, ਇਹ ਮੈਂ ਨਾ ਤਾਂ ਇਹ ਗੱਲ ਕਹਿਣਾ ਥਾਪੀ ਮਾਰ ਕੇ ਲੈ ਵੀ ਫਲਾਣਾ ਜਿੱਤ ਹੀ ਜਾਊਗਾ। ਇਹ ਸਾਡੇ ਕਈ ਪੰਜਾਬੀਆਂ ਦੀ ਇੱਕ ਆਦਤ ਹੁੰਦੀ ਹੈ ਵੀ ਉਹਨਾਂ ਨੇ ਕਹਿਣਾ ਜੀ ਫਲਾਣਾ ਜਿੱਤੂਗਾ ਜ਼ਰੂਰ ਤੇ ਫਲਾਣਾ ਹਾਰੂਗਾ ਜ਼ਰੂਰ। ਆਪਾਂ ਵੇਲੇ ਤੋਂ ਪਹਿਲਾਂ ਕੁਝ ਨਹੀਂ ਕਹਿ ਸਕਦੇ। ਹਾਂ, ਸਾਡੀ ਰਾਏ ਹੋ ਸਕਦੀ ਹੈ ਵੀ ਭਾਈ ਮੇਰੇ ਖਿਆਲ ਮੁਤਾਬਕ ਸ਼ਾਇਦ ਇਵੇਂ ਹੋ ਜਾਵੇ, ਪਰ ਉਹ ਪੱਥਰ ਤੇ ਲਕੀਰ ਨਹੀਂ, ਇਹ ਸਮਾਂ ਦੱਸੂਗਾ, ਚਾਰ ਤਰੀਕ ਦੱਸੂਗੀ ਵੀ ਭਾਈ ਬਣਦਾ ਕੀ ਆ। ਪਰ ਇਹ ਗੱਲ ਸੱਚੀ ਹੈ ਕਿ ਸਰਬਜੀਤ ਸਿੰਘ ਖਾਲਸਾ ਜਿਹੜਾ ਆਜ਼ਾਦ ਉਮੀਦਵਾਰ ਹੈ, ਜਿਹਦਾ ਚੋਣ ਨਿਸ਼ਾਨ ਗੰਨਾ, ਤੇ ਉਹਨੇ ਐਤਕੀ ਰਾਜਨੀਤਿਕ ਸਮੀਕਰਨ ਫਰੀਦਕੋਟ ਦੇ ਬਦਲੇ ਪਏ ਆ। ਪਿਛਲੇ ਸੱਤ ਅੱਠ ਦਸ ਦਿਨਾਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਇੱਥੇ ਫਿਰਕੀ ਘੁੰਮੀ ਆ, ਕਿਉਂਕਿ ਦੇਖੋ ਹੁਣ ਪਿੰਡਾਂ ਦੇ ਪਿੰਡ ਆ ਜਿਹੜੇ ਉਹ ਸਰਬਜੀਤ ਸਿੰਘ ਖਾਲਸਾ ਦੇ ਪੱਖ ਦੇ ਵਿੱਚ ਜਾਣ ਦੀ ਗੱਲ ਕਰਦੇ ਆ। ਹੁਣ ਜੇ ਪੇਂਡੂ ਖੇਤਰ ਦੀ ਵੋਟ ਥਿੰਦ ਸਾਹਿਬ ਉੱਥੇ ਵੰਡੀ ਜਾਂਦੀ ਹੈ, ਮੰਨ ਲਓ ਸਰਬਜੀਤ ਸਿੰਘ ਖਾਲਸਾ ਨੂੰ ਪੈ ਗਈ, ਕੁਝ ਕੁ ਵੋਟ ਮੰਨ ਲਓ ਕਰਮਜੀਤ ਅਨਮੋਲ ਨੂੰ ਪੈ ਗਈ, ਕੁਝ ਕੁ ਵੋਟ ਮੰਨ ਲਓ ਅਕਾਲੀਆਂ ਨੂੰ ਪੈ ਗਈ ਜਾਂ ਬਾਕੀ ਪਾਰਟੀਆਂ ਨੂੰ ਪੈ ਗਈ, ਕਾਂਗਰਸ ਨੂੰ ਪੈ ਗਈ, ਤੇ ਜਿਹੜੀ ਸ਼ਹਿਰੀ ਖੇਤਰ ਦੀ ਹਿੰਦੂ ਭਾਈਚਾਰੇ ਦੀ ਵੋਟ ਆ ਉਹ ਪੱਕੀ ਬੀਜੇਪੀ ਦੀ ਆ। ਫਿਰ ਕਿਉਂਕਿ ਜਿਹੜੇ ਰਾਮ ਮੰਦਿਰ ਦੇ ਪ੍ਰਸ਼ੰਸਕ ਆ, ਸ਼ੁਭ ਚਿੰਤਕ ਆ, ਉਹਨਾਂ ਨੇ ਬਿਲਕੁਲ ਬੀਜੇਪੀ ਨੂੰ ਵੋਟ ਪਾਉਣੀ ਆ। ਸੋ ਮੁਕਾਬਲਾ ਉੱਥੇ ਵੀ ਚਾਰ ਪੰਜ ਕੋਣਾ ਬਣ ਗਿਆ ਜੀ।
ਹੂੰ ਤੇ ਬਾਕੀ ਲੁਧਿਆਣੇ 'ਚ ਜਿਹੜੀ ਜਬਰ ਜਨਾਹ ਦੀ ਕੋਈ ਘਟਨਾ ਵਾਪਰੀ ਹੈ, ਉਸ ਦਾ ਕੀ ਹਸ਼ਰ ਕੀ ਹੋਇਆ?
ਦੇਖੋ ਜੀ, ਇਹ ਆਪਾਂ ਜਾਣਦੇ ਕਿ ਸਿਮਰਜੀਤ ਸਿੰਘ ਬੈਂਸ ਹੋਰਾਂ ਦੇ ਨਾਲ ਇਹ ਵਿਵਾਦ ਜੁੜਿਆ ਰਿਹਾ। ਉਹਨਾਂ ਦੇ ਉੱਤੇ ਜਬਰ ਜਨਾਹ ਦੇ ਦੋਸ਼ ਲੱਗੇ ਸੀਗੇ ਕਾਫੀ ਲੰਮਾ ਸਮਾਂ ਪਹਿਲਾਂ। ਉਸ ਮਾਮਲੇ ਦੇ ਵਿੱਚ ਬੈਂਸ ਹੋਰਾਂ ਨੂੰ ਅੰਦਰ ਵੀ ਜਾਣਾ ਪਿਆ ਸੀਗਾ। ਅੱਜ ਪਤਾ ਲੱਗਾ ਵੀ ਜਦੋਂ ਰਾਜਾ ਵੜਿੰਗ ਹੋਰੀ ਆਪਣਾ ਰੋਡ ਸ਼ੋਅ ਕੱਢਦੇ ਸੀਗੇ ਤੇ ਉਹ ਔਰਤ ਸਾਹਮਣੇ ਆ ਗਈ ਪ੍ਰਦਰਸ਼ਨ ਕਰਦੀ। ਬਾਅਦ ਦੇ ਵਿੱਚ ਸਿਕਿਉਰਿਟੀ ਗਾਰਡਾਂ ਨੇ ਧੱਕੇ ਧੁੱਕੇ ਮਾਰ ਕੇ ਉਹਨੂੰ ਪਰੇ ਕਰਤਾ, ਪਰ ਉਸ ਔਰਤ ਨੇ ਗੱਲ ਕਹੀ ਹੈ ਕਿ ਮੈਂ ਤਾਂ ਇਨਸਾਫ ਦੀ ਖਾਤਰ ਖੜੀ ਆ ਵੀ ਭਾਈ ਇਹ ਔਰਤਾਂ ਦੀ ਰਾਖੀ ਕਿੱਥੋਂ ਕਰਨਗੇ, ਮੈਂ ਵੀ ਇੱਕ ਔਰਤ ਹੀ ਹਾਂ ਜਿਹਦਾ ਸਹਿਯੋਗ ਲੈ ਕੇ ਚੋਣ ਲੜ ਰਹੇ ਹੈ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ? ਦਿੱਲੀ 'ਚ ਕਿੰਨੀ ਗਰਮੀ ਆ?
ਪੰਜਾਬ ਦੇ ਵਿੱਚ ਅੱਜ ਤਾਪਮਾਨ ਛਿਆਲੀ ਤੋਂ ਲੈ ਕੇ ਸਾਢੇ ਛਿਆਲੀ ਡਿਗਰੀ ਤੱਕ ਦਰਜ ਕੀਤਾ ਗਿਆ। ਦਿੱਲੀ ਦੇ ਵਿੱਚ ਅੱਜ ਸੰਤਾਲੀ ਅਠਤਾਲੀ ਡਿਗਰੀ ਦਰਜ ਕੀਤਾ ਗਿਆ। ਰਾਜਸਥਾਨ ਦੇ ਵਿੱਚ ਉਣੰਜਾ ਸਾਢੇ ਉਣੰਜਾ ਡਿਗਰੀ ਦਰਜ ਕੀਤਾ ਗਿਆ ਤੇ ਪੰਜਾਬ ਦੇ ਵਿੱਚ ਇੱਕ ਤਰੀਕ ਤੋਂ ਬਾਅਦ ਕਹਿੰਦੇ ਆ ਵੀ ਥੋੜਾ ਜਿਹਾ ਮੀਂਹ ਪੈਣ ਦੀ ਸੰਭਾਵਨਾ, ਜਿਹਦੇ ਕਰਕੇ ਤਿੰਨ ਚਾਰ ਡਿਗਰੀਆਂ ਟੈਂਪਰੇਚਰ ਆ ਜਿਹੜਾ ਉਹ ਦੋ ਚਾਰ ਦਿਨ ਵਾਸਤੇ ਥੱਲੇ ਨੂੰ ਜਾਊਗਾ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਮਿਹਰਬਾਨੀ।
इसका मजाक कुछ और है।
Red F M.